ਕੈਨੇਡਾ ਦੇ ਵਿੱਚ ਤਾਂ ਪੰਜਾਬੀਆਂ ਦੇ ਵੱਲੋਂ ਕਾਫੀ ਕੰਮਾਂ ਦੇ ਵਿੱਚ ਬੱਲੇ-ਬੱਲੇ ਕਰਵਾਈਆਂ ਗਈਆਂ ਨੇ, ਪਰ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਪੰਜਾਬੀ ਪਿੱਛੇ ਨਹੀਂ ਰਹੇ। ਆਸਟ੍ਰੇਲੀਆ ਦੇ ਵਿਕਟੋਰੀਆ ਦੇ ਵਿੱਚ ਹਾਲ ਹੀ ਦੇ ਵਿੱਚ ਕੌਂਸਲ ਚੋਣਾਂ ਹੋਈਆਂ, ਜਿਸ ਤੋਂ ਬਾਅਦ ਜਦੋਂ ਉਸ ਦੇ ਨਤੀਜੇ ਆਏ ਤਾਂ ਉਸ ਦੇ ਵਿੱਚ ਇੱਕ Punjaban ਕੁੜੀ ਦੇ ਵੱਲੋਂ ਮੱਲਾਂ ਮਾਰੀਆਂ ਗਈਆਂ ਹਨ ਅਤੇ ਉਸ ਦੇ ਵੱਲੋਂ ਆਪਣੇ ਪਰਿਵਾਰ ਦਾ, ਆਪਣੇ ਦੇਸ਼ ਭਾਰਤ ਦਾ ਅਤੇ ਸੂਬੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਗਿਆ ਹੈ। ਉਸ ਦੇ ਨਾਲ ਜੋ ਉਸ ਨੂੰ ਟੱਕਰ ਦੇ ਰਹੇ ਉਮੀਦਵਾਰ ਸਨ, ਉਹ ਸਾਰੇ ਆਸਟ੍ਰੇਲੀਆ ਦੇ ਹੀ ਬੋਰਨ ਐਂਡ ਬ੍ਰੌਟ ਅਪ ਸਨ, ਪਰ Punjaban ਕੁੜੀ ਸ਼ਿਵਾਲੀ 25 ਸਾਲ ਪਹਿਲਾਂ ਹੀ ਆਸਟ੍ਰੇਲੀਆ ਦੇ ਵਿੱਚ ਗਈ ਸੀ ਤੇ ਉਸ ਦੇ ਵੱਲੋਂ ਇਹ ਜੋ ਮੱਲਾਂ ਮਾਰੀਆਂ ਗਈਆਂ ਹਨ, ਉਸ ਦੀਆਂ ਸਾਰਿਆਂ ਦੇ ਵੱਲੋਂ ਤਾਰੀਫਾਂ ਕੀਤੀਆਂ ਜਾ ਰਹੀਆਂ ਹਨ। ਆਸਟ੍ਰੇਲੀਆ ਦੇ ਸੂਬੇ ਵਿਕਟੋਰੀਆ ਵਿੱਚ ਹੋਈਆਂ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਹਨ ਤੇ ਪੰਜਾਬ ਦੀ ਕੁੜੀ ਸ਼ਿਵਾਲੀ ਨੇ ਬੈਂਡੀਗੋ ਇਲਾਕੇ ਵਿੱਚ ਵਿਕਟੋਰੀਅਨ ਕੌਂਸਲ ਦੀਆਂ ਚੋਣਾਂ ਜਿੱਤ ਕੇ ਪੰਜਾਬ ਅਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਦੱਸ ਦਈਏ ਕਿ ਚੋਣਾਂ ਦੇ ਨਤੀਜਿਆਂ ਤੋਂ ਪੰਜਾਬੀ ਭਾਈਚਾਰਾ ਕੁਝ ਜ਼ਿਆਦਾ ਖੁਸ਼ ਨਹੀਂ ਸੀ, ਪਰ ਇਸ ਜਿੱਤ ਤੋਂ ਬਾਅਦ ਪੰਜਾਬੀਆਂ ਵਿੱਚ ਇੱਕ ਨਵੀਂ ਲਹਿਰ ਆਈ ਹੈ। ਸ਼ਿਵਾਲੀ ਪੰਜਾਬ ਦੇ ਰਾਏਕੋਟ ਜ਼ਿਲ੍ਹੇ ਦੀ ਜੰਮਪਲ ਹੈ ਅਤੇ ਕਰੀਬ 25 ਸਾਲ ਪਹਿਲਾਂ ਆਸਟ੍ਰੇਲੀਆ ਆਈ ਸੀ। ਇੰਨਾ ਹੀ ਨਹੀਂ, ਸ਼ਿਵਾਲੀ ਆਸਟ੍ਰੇਲੀਆ ਦੇ ਲਿਬਰਲ ਪਾਰਟੀ ਦੀ ਮੈਂਬਰ ਹੋਣ ਦੇ ਨਾਲ-ਨਾਲ ਬੈਂਡੀਗੋ ਤੋਂ ਪਾਰਟੀ ਦੀ ਪ੍ਰਧਾਨ ਵੀ ਰਹਿ ਚੁੱਕੀ ਹੈ ਅਤੇ ਆਪਣੀ ਕਾਰਜਕਾਲ ਦੌਰਾਨ ਸ਼ਿਵਾਲੀ ਨੇ ਲੋਕਾਂ ਨੂੰ ਵੱਖ-ਵੱਖ ਖੇਤਰਾਂ ਵਿੱਚ ਸੇਵਾਵਾਂ ਪ੍ਰਦਾਨ ਕੀਤੀਆਂ ਹਨ। ਸ਼ਿਵਾਲੀ ਦੇ ਨਾਲ ਵਿਰੋਧੀ ਪਾਰਟੀ ਵੱਲੋਂ ਲੜ ਰਹੇ ਸਟੀਵਸਨ ਰੌਬ, ਰੋਬਿਨਸਨ ਐਲੀਡਾ ਅਤੇ ਕੈਰਿੰਗਟਨ ਕੋਲਿਨ ਬੈਂਡੀਗੋ ਦੀ ਰਾਜਧਾਨੀ ਦੇ ਵੱਡੇ ਚਿਹਰੇ ਅਤੇ ਵੱਡੇ ਕਾਰੋਬਾਰੀ ਸਨ। ਗੱਲਬਾਤ ਦੌਰਾਨ ਸ਼ਿਵਾਲੀ ਨੇ ਦੱਸਿਆ ਕਿ ਉਹ ਆਪਣੀ ਇਸ ਜਿੱਤ ਦਾ ਪੂਰਾ ਸਿਹਰਾ ਆਪਣੇ ਵਾਰਡ ਦੇ ਵਾਸੀਆਂ ਨੂੰ ਦੇਣਾ ਚਾਹੁੰਦੀ ਹੈ, ਜਿਨ੍ਹਾਂ ਦੇ ਕਰਕੇ ਉਹ ਇਹਨਾਂ ਚੋਣਾਂ ਵਿੱਚੋਂ 4839 ਵੋਟਾਂ ਨਾਲ ਜਿੱਤ ਪ੍ਰਾਪਤ ਕਰ ਸਕੀ ਹੈ ਤੇ ਉਹ ਹਮੇਸ਼ਾ ਆਪਣੇ ਵਾਰਡ ਦੇ ਲੋਕਾਂ ਦੇ ਮਿਲੇ ਪਿਆਰ ਦੀ ਕਰਜ਼ਦਾਰ ਰਹੇਗੀ। ਸ਼ਿਵਾਲੀ ਨੇ ਕਿਹਾ ਕਿ ਉਸ ਨੇ ਇਹ ਚੋਣਾਂ ਪਹਿਲੀ ਵਾਰ ਲੜੀਆਂ ਹਨ ਅਤੇ ਜੋ ਉਸ ਦੇ ਵਿਰੋਧੀ ਸਨ, ਉਹ ਇੱਥੋਂ ਦੇ ਨਾਮੀ ਚਿਹਰੇ ਹਨ। ਸ਼ਿਵਾਲੀ ਨੇ ਕਿਹਾ ਕਿ ਹਾਲਾਂਕਿ ਆਮ ਲੋਕਾਂ ਦਾ ਕੌਂਸਲਰ ਨਾਲ ਸਿੱਧਾ ਵਾਹ ਨਹੀਂ ਪੈਂਦਾ, ਪਰ ਉਹਨਾਂ ਕੋਲ ਵਾਰਡ ਦੇ ਕੰਮਾਂ ਦੀ ਲੰਬੀ ਲਿਸਟ ਹੁੰਦੀ ਹੈ। ਇਸ ਲਿਸਟ ਵਿੱਚ ਕਈ ਮੁੱਦੇ ਜਿਵੇਂ ਕਿ ਮਲਟੀ ਸਟੋਰੀ ਡਿਵੈਲਪਮੈਂਟ, ਪਾਰਕ ਦੀ ਚੰਗੀ ਦੇਖਭਾਲ ਆਦਿ ਆਉਂਦੇ ਹਨ। ਇਸ ਤੋਂ ਇਲਾਵਾ ਉਸਨੇ ਕਿਹਾ ਕਿ ਜੇਕਰ ਕੋਈ ਹੋਰ ਮੁੱਦਾ ਜੋ ਉਹਨਾਂ ਦੇ ਖੇਤਰ ਵਿੱਚ ਨਹੀਂ ਆਉਂਦੇ, ਉਹਨਾਂ ਲਈ ਵੀ ਉਹ ਆਪਣੇ ਵਾਰਡ ਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰੇਗੀ ਅਤੇ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੇਗੀ। Bureau report, Hamdard TV.